ਪ੍ਰਭੂ ਕਰਕੇ ਕੋਈ ਮੰਦਰ ਦੇਚ ਨਹੀਂ ਜਾਂਦਾ ਆਪਣੀ ਕਾਮਨਾ ਕਰਕੇ ਮੰਦਰ ਦੇ ਜਾਂਦਾ। ਖੁਦਾ ਕਰਕੇ ਕੋਈ ਇਬਾਦਤ ਨਹੀਂ ਕਰਦਾ ਆਪਣੀਆਂ ਇੱਛਾਵਾਂ ਕਰਕੇ ਕਰਦਾ। ਕਦੀ ਕਦੀ ਉਹ ਰਾਮ ਦੇ ਸੰਬੰਧ ਵਿੱਚ ਮੈਨੂੰ ਅਜਮੇਰ ਜਾਣਾ ਆਉਂਦਾ ਹੈ। ਕਿ ਸ਼ਾਇਦ ਆਪ ਨੂੰ ਪਤਾ ਹੋਵੇ ਅਜਮੇਰ ਦੇ ਵਿੱਚ ਬਾਬੇ ਫਰੀਦ ਦਾ ਚਿੱਲਾ ਵੀ ਹੈ। ਖਵਾਜਾ ਮਈਦਨ ਚਿਸ਼ਤੀ ਦੀ ਬਹੁਤ ਵੱਡੀ ਦਰਗਾਹ ਵੀ ਹੈ। ਥੋੜੀ ਦੂਰ ਹੈ ਗੁਰਦੁਆਰੇ ਤੋਂ ਚਲੇ ਜਾਈਦਾ ਰੌਣਕ ਮੇਲਾ ਦੇਖਣ ਤੇ ਮੁਸਲਮਾਨਾਂ ਦੇ ਇਬਾਦਤ ਦਾ ਡੰਗ ਸਾਰੇ ਇਕੱਠੇ ਹੋਏ ਖੜੇ ਸਨ ਅਸੀਂ ਵੀ ਖੜੇ ਹੋ ਕੇ ਦੇਖ ਰਹੇ ਸੀ ਤਿੰਨ ਚਾਰ ਮੁਸਲਮਾਨ ਕਹਿੰਨੇ ਮੰਗੋ ਆਪ ਵੀ ਕੁਝ ਮੰਗੋ ਮੰਗੋ ਮੈਂ ਕਹਾਂ ਹਮ ਮੰਗਨੇ ਕੇ ਲਈ ਨਹੀਂ ਆਏ ਹਮ ਮੰਗਨੇ ਕੇ ਲਈ ਨਹੀਂ ਆਏ ਦੀਦਾਰ ਕੇ ਲਈ ਆਏ ਹੈ ਮੰਗਨੇ ਨਹੀਂ ਤੋ ਯਹਾਂ ਆ ਕੇ ਕੀ ਕਰਨਾ ਹੈ ਫਿਰ ਯਹਾਂ ਆ ਕੇ ਕੀ ਕਰਨਾ ਹੈ ਮਤਲਬ ਸਾਰੇ ਮਨੁੱਖ ਮੰਦਰ ਮਸਜਿਦ ਗੁਰਦੁਆਰੇ ਕਾਮਨਾਵਾ ਕਰਕੇ ਜਾਂਦੇ ਬਾਰ ਬਾਰ ਮੈਨੂੰ ਕਹਿੰਦਾ ਆਪ ਵੀ ਮੰਗੀਏ ਕੁਝ ਆਪ ਵੀ ਮੰਗੀਏ ਯਾਦ ਹੋ ਗਈ ਮਨੁੱਖ ਕਾਮਨਾਵਾ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਆਪਣੀਆਂ ਕਾਮਨਾਵਾ ਕਰਕੇ ਖੰਡ ਪਾੜ ਰਖਾਂਦਾ ਹੈ ਖੰਡ ਪਾਠ ਗੁਰੂ ਕਰਕੇ ਨਹੀਂ ਰਖਾ ਰਿਆ ਪ੍ਰਭੂ ਕਰਕੇ ਨਹੀਂ ਰਖਾ ਰਿਆ ਆਪਣੀ ਬਦੀ ਕੋਈ ਕਾਮਨਾ ਮਨੁੱਖ ਨੂੰ ਆਪਣੀ ਕਾਮਨਾ ਪਿਆਰੀ ਏ ਗੁਰੂ ਪਿਆਰਾ ਨਹੀਂ ਹੈ ਪ੍ਰਮਾਤਮਾ ਪਿਆਰਾ ਨਹੀਂ ਹੈ ਇਸ ਵਾਸਤੇ ਮੰਗਣ ਵਾਲੇ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਨਾਦਾਨ ਇਹਨੂੰ ਇਤਨਾ ਹੀ ਨਹੀਂ ਪਤਾ ਪ੍ਰਮਾਤਮਾ ਇਤਨਾ ਵੀ ਸਿਆਣਾ ਨਹੀਂ ਕਿ ਮੈਨੂੰ ਕੀ ਚਾਹੀਦਾ ਓ ਪਿਓ ਬੜਾ ਨਾਦਾਨ ਹੋਵੇਗਾ ਕਿ 5 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ 20 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਉਹ ਮਾਂ ਬੜੀ ਭੌਲੀ ਹੋਵੇਗੀ ਕੁਛ ਵੀ ਨਹੀਂ ਹੋਵੇਗੀ ਜਿੰਨੂੰ ਇਤਨਾ ਵੀ ਨਹੀਂ ਪਤਾ ਇੱਕ ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ 10 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਪ੍ਰਭੂ ਨੂੰ ਸਭ ਕੁਝ ਪਤਾ ਹੈ ਤਾਂ ਸਹਿਬ ਕਹਿੰਦੇ ਨ ਮੰਮਾ ਮੰਗਨ ਹਾਰ ਇਆ ਨਾ ਦੇਣ ਹਾਰ ਦੇ ਰਿਹਾ ਸੁਜਾਨਾ ਜੋ ਮੰਗੇ ਤੋਂ ਮੰਗੇ ਬੀਆ ਬੀਆ ਸ਼ਬਦ ਫਰੰਟੀਅਰ ਦੀ ਬੌਲੀ ਰਹਿ ਲੈਂਦੇ ਪੰਜਾਬ ਦੀ ਬੌਲੀ ਦਾ ਹੈ ਬੀਆ ਹੋਰ ਮੰਗਦਾ ਹੈ ਬੀਆ ਦੇ ਹੋਰ ਦੇ ਇਧਰ ਚੜਦੇ ਪੰਜਾਬ ਦੇ ਚ ਬੀਆ ਪਰੂਥੇ ਨੂੰ ਕਹਿੰਦੇ ਬਈ ਰੋਟੀ ਹੈ ਭਾਈ ਕੱਲ ਦੀ ਰੋਟੀ ਹੈ ਇਥੇ ਬੀਆ ਭੋਜਨ ਹੈ ਇਥੇ ਪਰੂਥਾ ਭੋਜਨ ਹੈ ਕੱਲ ਪਰਸੋਂ ਚਾਰ ਪੰਜ ਦਿਨ ਦਾ ਪਿਆ ਹੋਇਆ ਹੈ ਇਥੇ ਬੀਆ ਭੋਜਨ ਹੈ ਬੀਆ ਦੇ ਅਰਥ ਕਰਦੇ ਨੇ ਪਰੂਥਾ ਪਰ ਲੈਂਦੇ ਪੰਜਾਬ ਦੇ ਚ ਇਹਦੇ ਅਰਥ ਪਰੂਥਾ ਨਹੀਂ ਕਰਦੇ ਹੋਰ ਹੋਰ ਮੰਗ ਬੀਆ ਮੰਗਦਾ ਹੈ ਹੋਰ ਮੰਗਦਾ ਹੈ ਹੋਰ ਮੰਗਦਾ ਹੈ ਹੋਰ ਮੰਗਦਾ ਹੈ ਸਤਿਗੁਰੂ ਕਹਿੰਦੇ ਨੇ ਮੰਮਾ ਮੰਗਨ ਹਾਰ ਇਆ ਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋ ਮੰਗੇ ਬੀਆ ਜਾਂ ਤੇ ਕੁਸਲ ਨ ਕਭੂ ਥਿਆ ਜਦ ਵੀ ਮੰਗਦਾ ਹੈ ਪ੍ਰਮਾਤਮਾ ਕੋ ਲੋ ਪ੍ਰਮਾਤਮਾ ਨੂੰ ਛੱਡ ਕੇ ਹੋਰ ਹੋਰ ਹੀ ਮੰਗਦਾ ਹੈ ਆਖੇ ਮੰਗੇ ਦੇ ਦੇ ਆਖਦਾ ਹੈ ਕੀ ਆਖਦਾ ਹੈ ਐ ਦੇ ਐ ਦੇ ਐ ਦੇ ਉਹ ਦਿੰਦਾ ਹੈ ਦਾਤ ਕਰੇ ਦਾਤਾ ਠੀਕ ਹੈ ਤੇਈ ਜਾ ਰਹੀ ਐ ਦੇ ਐ ਦੇ ਐ ਵੀ ਮੇਰੇ ਘਰ ਆਵੇ ਐ ਵੀ ਮੇਰੇ ਘਰ ਆਵੇ ਐ ਵੀ ਮੇਰੇ ਘਰ ਆਵੇ ਤੇ ਕਿਦਰੇ ਪ੍ਰਮਾਤਮਾ ਕਹਿ ਦੇਵੇ ਮੈਂ ਵੀ ਆ ਜਾ ਨਾ ਨਾ ਤੂੰ ਇੱਕ ਪਾਸੇ ਰਹਿ ਤੇਰੀ ਨਹੀਂ ਤੂੰ ਇੱਕ ਪਾਸੇ ਜੋ ਮੰਗੇ ਤੂੰ ਮੰਗੇ ਬੀਆ ਜਾਂਤੇ ਕੁਸਲ ਨਾ ਕਭੋਂ ਥਿਆ ਮੰਮਾ ਮੰਗਣ ਹਾਰ ਏ ਆਨਾ ਮਨੁਖ ਮੰਗਦਾ ਐ ਇਸ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਐ ਮਨੁਖ ਮਨ ਦਾ ਲੈ ਇਹਦਾ ਮੰਗਣਾ ਮੰਦਰ ਮਸਜਿਦ ਗੁਰਦੁਆਰਿਆਂ ਨੂੰ ਮਾਰਕੀਟ ਬਣਾ ਦਿੰਦਾ ਹੈ ਬਾਜ਼ਾਰ ਬਣਾ ਦਿੰਦਾ ਹੈ ਬਾਜ਼ਾਰ ਦੇ ਵਿੱਚ ਵੀ ਅਸੀਂ ਸੰਸਾਰ ਦੀ ਚੀਜ਼ ਮੰਗਦੇ ਆ ਗੁਰੂਕੋਲ ਵੀ ਸੰਸਾਰ ਹੀ ਮੰਗਦੇ ਆ ਬਾਜ਼ਾਰ ਤੇ ਬਾਜ਼ਾਰ ਹੈ ਮੰਦਰ ਮਸਜਿਦ ਗੁਰਦੁਆਰੇ ਵੀ ਬਾਜ਼ਾਰ ਹੋ ਜਾਂਦੇ ਬਾਜ਼ਾਰਾਂ ਦੇ ਵਿੱਚ ਵੀ ਪੱਗਾਂ ਲੈਂਦੀਆਂ ਨੇ ਮੈਂ ਦੇਖਿਆ ਮੰਦਰ ਗੁਰਦੁਆਰਿਆਂ 'ਚ ਵੀ ਪੱਗਾਂ ਲੈ ਜਾਂਦੇ ਨੇ ਖੂਬ ਝਗੜਦੇ ਨੇ ਖੂਬ ਲੜਦੇ ਮੁਕਾਦਮੇ ਬਾਜ਼ੀਆਂ ਤੱਕ ਆਉਂਦੀਆਂ ਉੱਥੇ ਵੀ ਜ਼ਮੀਨ ਜਾਇਦਾਦ ਦੇ ਝਗੜੇ ਹੰਕਾਰ ਦੇ ਝਗੜੇ ਮੰਦਰ ਮਸਜਿਦ ਗੁਰਦੁਆਰਿਆਂ 'ਚ ਵੀ ਹੰਕਾਰ ਦੇ ਝਗੜੇ ਇਕਬਾਲ ਨੇ ਤੇ ਬੜੀ ਚੋਟ ਕਰ ਦਿੱਤੀ ਹੈ ਇੱਕ ਨਵੇਂ ਮੰਦਰ ਬਣਦੇ ਮੰਦਰ ਨੂੰ ਦੇਖੇ ਇੱਕ ਨਵੇਂ ਮਸਜਿਦ ਨੂੰ ਦੇਖ ਮਾਡਲ ਟਾਊਨ ਲਾਹੌਰ ਦੇ ਵਿੱਚ ਕਿਦਰੇ ਰਹਿੰਦੇ ਸਨ ਮਹੱਲੇ ਚੋਂ ਲੰਘੇ ਨਵੀਂ ਮਸਜਿਦ ਤੇ ਹੱਸ ਪਏ ਨਵਾਂ ਮੰਦਰ ਤੇ ਹੱਸ ਪਏ ਬ੍ਰਾਹਮਣ ਨੇ ਪੁਜਾਰੀ ਨੇ ਰੋਕਿਆ ਇਕਬਾਲ ਤੂੰ ਇਤਨਾ ਸਿਆਣਾ ਤੇਰੀ ਹਸੀ ਦੇ ਚ ਤਨਜ਼ ਹੈ ਝੋਟ ਹੈ ਔਰ ਤੂੰ ਮੰਦਰ ਤੇ ਤਨਜ਼ ਕਰਦਾ ਹੈ ਭਗਵਾਨ ਦਾ ਘਰ ਹੈ ਪ੍ਰਭੂ ਦਾ ਘਰ ਹੈ ਇਤਨੇ ਜ ਮੌਲਵੀ ਵੀ ਆ ਗਿਆ ਆਖਿਆ ਪੁਜਾਰੀ ਸਾਹਿਬ ਇਹਨੇ ਤਨਜ਼ ਸਿਰਫ ਮੰਦਰ ਤੇ ਨਹੀਂ ਕੀਤੀ ਮਸਜਿਦ ਤੇ ਵੀ ਕੀਤੀ ਉਹਨੂੰ ਵੇਖ ਕੇ ਵੀ ਹੱਸਿਆ ਔਰ ਇਹਦੀ ਹਸੀਰੇ ਚ ਤਨਜ਼ ਹੈ ਜਦ ਦੋਹਾਂ ਨੇ ਇਲਜ਼ਾਮ ਲਾਇਆ ਤੇ ਇਕਬਾਲ ਉਹਨਾਂ ਦੋਹਾਂ ਤੇ ਇਲਜ਼ਾਮ ਲਾਂਦਾ ਹੈ ਧਿਆਨ ਨਾਲ ਸੁਣਨਾ ਕਹਿੰਦਾ ਸੱਚ ਕਹੇ ਦੂੰ ਐ ਬਰਾਮਣ ਬਾਗੇਦਰਾ ਦੀ ਨਜ਼ਮ ਹੈ ਸੱਚ ਕਹੇ ਦੂੰ ਐ ਬਰਾਮਣ ਘਰ ਤੂੰ ਬੁਰਾ ਨਾ ਮਾਣੇ ਤੇਰੇ ਸਨਮ ਕੰਦੋਂ ਕੇ ਬੁੱਤ ਹੋ ਗਏ ਪੁਰਾਣੇ ਆਪਣੋਂ ਸੇ ਬੈਰ ਰੱਖਣਾ ਤੂੰ ਨੇ ਬੁੱਤੋਂ ਸੇ ਸਿਖਾ ਜੰਗੋ ਜਦਲ ਸਿਖਾਇਆ ਵਾਇਸ ਕੋ ਭੀ ਖੁਦਾ ਨੇ ਟੰਗ ਆ ਗ ਕੇ ਮੈਨੇ ਆਖਿਰ ਦਹਿਰੋ ਹਰਮ ਕਾ ਥੋੜਾ ਵਾਇਜ਼ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਨੇ ਮੌਲਵੀ ਦਾ ਆਵਾਜ਼ ਵੀ ਮੈਂ ਛੋੜ ਦਿੱਤਾ ਵਾਇਜ਼ ਦੀ ਆਵਾਜ਼ ਵੀ ਮੈਂ ਛੋੜ ਇਹ ਵੀ ਜਹਾਦ ਜਹਾਦ ਜੰਗ ਜੰਗ ਲੜਾਈ ਲੜਾਈ ਤੋਂ ਬਿਨਾਂ ਦੂਜੀ ਗੱਲ ਹੀ ਨਹੀਂ ਕਰਦਾ ਤੇ ਇਹਨੂੰ ਵੀ ਛੱਡ ਦਿੱਤਾ ਮੈਂ ਮੰਦਰ ਵੀ ਛੱਡ ਲਿਆ ਮਲੇਛ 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 ਐ ਮਲੇਛ ਨੇ ਮਲੇ ਉਹ ਗਾਫਰਾ ਕੀ ਜਾ ਰਿਹਾ ਇੱਕ ਮਲੇਚ ਆਖੀ ਜਾ ਰਿਹਾ ਇਹ ਮੰਦਰ ਮਸਜਿਦ ਝਗੜਲੇ ਪੈ ਨੇ ਅੱਜ ਤੱਕ ਝਗੜੇ ਦਾ ਹੀ ਕੰਮ ਕੀਤਾ ਹੈ ਇਹਨਾਂ ਮੈਂ ਦੋਵੇਂ ਚੜ੍ਹ ਗਏ ਤੰਗ ਆ ਕੇ ਮੈਂ ਨੇ ਆਖਿਰ ਦੈਰੋ ਹਰਮ ਕੋ ਛੋੜਾ ਵਾਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਨੇ ਜਦ ਸਿਰਫ ਮੰਗ ਕਰਕੇ ਮੈਂ ਮੰਦਰ ਮਸਜਿਦ ਗੁਰਦਾਰੇ ਜਾ ਰਿਹਾ ਹਾਂ ਔਰ ਬਹੁਤ ਆਤ ਲੋਕ ਇਸ ਤਰ੍ਹਾਂ ਆ ਰਹੇ ਨੇ ਤਾਂ ਮੰਦਰ ਮਾਰਕੀਟ ਬਣ ਜਾਂਦਾ ਹੈ ਗੁਰਦੁਆਰਾ ਬਾਜ਼ਾਰ ਬਣ ਜਾਂਦਾ ਹੈ ਮਸਜਿਦ ਬਾਜ਼ਾਰ ਬਣ ਜਾਂਦੀ ਹੈ ਤੋ ਬਾਜ਼ਾਰ ਦੇ ਵਿੱਚ ਬੇਈਮਾਨੀ ਚੱਲਦੀ ਹੈ ਤਾਂ ਤੁਮ ਮੰਦਰ ਮਸਜਿਦ ਗੁਰਦੁਆਰਿਆਂ ਚ ਵੀ ਬੇਈਮਾਨੀ ਚੱਲੇਗੀ ਬਾਜ਼ਾਰ ਦੇ ਝਗੜੇ ਫਸਾਦ ਚੱਲਦੇ ਨੇ ਤਾਂ ਮੰਦਰ ਮਸਜਿਦ ਗੁਰਦੁਆਰਿਆਂ ਚ ਵੀ ਚੱਲਣਗੇ ਬਾਜ਼ਾਰ ਵਿੱਚ ਕੰਪੀਟੀਸ਼ਨ ਆਉਂਦੀ ਹੈ ਫਿਰ ਇੱਥੇ ਵੀ ਹੋਵੇਗੀ ਐ ਕੋਈ ਬਹੁਤ ਵੱਡਾ ਦਾਨੀ ਹੈ ਮੈਂ ਬਹੁਤ ਵੱਡਾ ਦਾਣਾ ਇਹਨਾਂ ਦੀ ਸੇਵਾ ਦੀ ਜਾਜ ਦਾ ਪਤਾ ਹੈ ਮੈਂ ਬਹੁਤ ਅچھے ਡੰਗਰਾਲ ਸੇਵਕ ਹਾਂ ਇਹ ਕਿਹੜੀ ਗੱਲ ਦਾ ਗੈਨੇ ਆ ਆਪਾਂ ਗੈਨੇ ਆ ਇਹ ਕਿਹੜੀ ਗੱਲ ਦਾ ਦਾਨੀ ਆ ਆਪਾਂ ਦਾਨੀ ਆ ਇਹ ਕੀ ਸੇਵਾ ਕਰਦਾ ਆਪਾਂ ਇਹ ਕੰਪਿਟੀਸ਼ਨ ਬਾਜ਼ਾਰ ਦੇ ਵਿੱਚ ਵੀ ਹੁੰਦੀ ਇੱਥੇ ਵੀ ਹੋਵੇ ਪਰ ਹੁੰਦੀ ਜਦ ਬਾਜ਼ਾਰ ਵਾਲੀ ਮਨੋਭਿਰਤੀ ਆ ਜਾਏ ਤੋ ਧਾਰਮਿਕ ਮੰਦਰ ਬਾਜ਼ਾਰ ਬਣ ਜਾਂਦੇ ਨੇ ਕਬੀਰ ਕਹਿੰਦੇ ਨੇ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੇ ਕੋਏ ਕਬੀਰ ਕਹਿੰਦੇ ਨਾਲ ਕਿਸੇ ਨੂੰ ਨਾ ਲੈ ਕੇ ਜਾਈਂ ਜਾ ਰਹੇ ਆ ਗੁਰਦੁਆਰੇ ਸਤਸੰਗ ਦੇ ਵਿੱਚ ਮੰਦਰ ਦੇ ਵਿੱਚ ਨਾਲ ਲੈ ਕੇ ਨਾ ਜਾਇ ਹੱਦ ਹੋ ਗਈ ਕਿਸੇ ਮਿੱਤਰ ਨੂੰ ਪੁੱਤਰ ਨੂੰ ਪਰਵਾਰ ਲੈ ਕੇ ਨਾਲ ਜਾਈਏ ਤੇ ਕਹਿੰਦੇ ਨ ਬੜਾ ਪੁੰਨ ਆਉਂਦਾ ਕਬੀਰ ਕਹਿੰਦੇ ਕਿਸੇ ਮੰਗ ਨੂੰ ਨਾਲ ਲੈ ਕੇ ਨਾ ਜਾਏ ਗੁਰੂ ਨਾਲ ਨਹੀਂ ਜੁੜ ਸਕੇਗਾ ਆਪਣੀ ਮੰਗ ਨਾਲ ਹੀ ਜੁੜਿਆ ਰਹੇਗਾ ਤੋ ਪ੍ਰਭੂ ਨਾਲ ਨਹੀਂ ਜੁੜ ਸਕੇਗਾ ਆਪਣੀ ਕਾਮਨਾ ਨਾਲ ਹੀ ਜੁੜਿਆ ਰਹੇਗਾ ਏ ਉੱਥੇ ਲਾ ਕੇ ਆ ਇੱਥੇ ਛੋੜ ਕੇ ਆ ਕਿਹੜੀ ਜਗ੍ਹਾ ਜਿੱਥੇ ਤੂੰ ਜੋੜੇ ਰੱਖ ਗਿਆ ਆ ਉੱਥੇ ਹੀ ਮੰਨ ਰੱਖ ਜਦ ਤੂੰ ਆਵੇਂ ਗਏ ਥੇ ਫਿਰ ਤੈਨੂੰ ਪ੍ਰਭੂ ਮਿਲ ਜਾਏਗਾ ਪਰਮਾਤਮਾ ਮਿਲ ਜਾਏਗਾ ਔਰ ਪਰਮਾਤਮਾ ਦੇ ਮਿਲਦਿਆਂ ਸਭ ਕੁਝ ਮਿਲ ਜਾਏਗਾ ਸਭ ਕੁਝ ਮਿਲ ਜਾਏਗਾ ਸਬੇ ਇੱਛਾਂ ਪੂਰੀਆਂ ਜਾਂ ਪਾਇਆ ਅਗਮ ਅਪਾਰਾ ਕੋਸ ਦੇ ਮਿਲਦੇ ਆ ਸਭ ਕੁਝ ਮਿਲ ਜਾਏਗਾ ਸੂਰਜ ਮਿਲ ਗਿਆ ਤਾਂ ਕਿਰਨਾਂ ਸਾਰੀਆਂ ਹੀ ਮਿਲ ਗਈਆਂ ਸਾਗਰ ਮਿਲ ਗਿਆ ਤਾਂ ਲਹਿਰਾਂ ਸਾਰੀਆਂ ਹੀ ਮਿਲ ਗਈਆਂ ਦਰਖਤ ਮਿਲ ਗਿਆ ਫੁੱਲ ਪੱਤੇ ਫਲ ਸਾਰੇ ਹੀ ਮਿਲ ਗਏ ਇੱਕ ਇੱਕ ਪੱਤਾ ਮੰਗਣਾ ਤੇ ਇੱਕ ਇੱਕ ਫਲ ਮੰਗਣਾ ਇੱਕ ਸੂਫੀ ਤੇ ਕਹਿੰਦਾ ਸਭ ਕੁਝ ਖੁਦਾ ਸੇ ਮੰਗ ਲਿਆ ਖੁਦਾ ਕੋ ਮੰਗ ਕਰ ਉੱਠਤੇ ਨਹੀਂ ਹੈ ਹੱਥ ਮੇਰੇ ਇਸ ਦੁਆ ਕੇ ਬਾਦ ਉਹਨਾਂ ਹੋਰ ਮੈਂ ਕੀ ਮੰਗਾ ਫਿਰ ਸਹਿਬ ਪਤਾ ਕੀ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਜੋ ਮੰਗੇ ਤੋ ਮੰਗੇ ਦੀਆ ਜਾਣਤੇ ਕੁਸਲ ਨ ਕਭੋਂ ਥੀਆ ਮੰਗਨ ਮੰਗ ਸੋ ਏਕੇ ਮੰਗ ਨਾਨਕ ਜਾਣਤੇ ਪਰੇ ਭਰਾ ਮੰਗਣਾ ਹੈ ਚਲੋ ਮੰਗ ਉਸ ਏਕੇ ਨੂੰ ਮੰਗ ਜਿਹਨੂੰ ਮੰਗ ਕੇ ਸਭ ਕੁਝ ਮਿਲ ਜਾਂਦਾ ਜਿਸਨੂੰ ਮੰਗ ਕੇ ਮਨੁੱਖ ਤ੍ਰਿਪਤ ਹੋ ਜਾਂਦਾ ਰੱਬ ਨੂੰ ਉਹੀ ਮੰਗੇਗਾ ਕੌਣ ਜਿਹੜਾ ਰੱਬ ਨੂੰ ਮੰਨਦਾ ਹੈ ਗੁਰੂ ਨੂੰ 오ਹੀ ਮੰਗੇਗਾ ਕੌਣ ਜਿਹੜਾ ਗੁਰੂ ਨੂੰ ਮੰਨਦਾ ਹੈ ਮਨੁੱਖ ਮੰਗਦਾ ਹੈ ਮੰਨਦਾ ਨਹੀਂ ਮੰਗਣ ਵਾਲਾ ਇਆਣਾ ਹੈ ਮੰਮਾ ਮੰਗਨਹਾਰ ਇਆਣਾ ਤੇ ਮੰਨਣ ਵਾਲਾ ਮੰਨਨੇ ਕੀ ਗਤ ਕਹੀ ਨਾ ਜਾਏ ਇਤਨਾ ਸਿਆਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮੈਂ ਉਹਦੀ ਮਹਿਮਾ ਨਹੀਂ ਬਿਆਨ ਕਰ ਸਕਦਾ ਮੰਨਨੇ ਕੀ ਗਤ ਕਹੀ ਨਾ ਜਾਏ ਦੇਖੋ ਕਹੇ ਪਛੇ ਪਛਤਾਏ ਕਾਗਜ਼ ਕਲਮ ਨਾਲ ਲੇਖਣ ਹਾਰ ਮਨ ਨੇ ਕਾਬੈ ਕਰਨ ਵਿਚਾਰ ਉਸ ਜਿਸ ਨੇ ਮੰਨ ਲਿਆ ਉਹਦੀ ਬੈਠ ਕੇ ਕੋਈ ਵਿਚਾਰ ਕਰੇ ਕੋਈ ਲਿਖਣਾ ਚਾਹੇ ਬਿਆਨ ਕਰਨਾ ਚਾਹੇ ਨਹੀਂ ਕਰ ਸਕਦਾ ਪ੍ਰਮਾਤਮਾ ਨੂੰ ਮੰਨਣ ਵਾਲਾ ਪ੍ਰਮਾਤਮਾ ਵਰਗਾ